ਵਾਧਾ ਹੀ ਅੱਡੀ ਛੋਟੀ ਦਾ ਜ਼ੋਰ ਲਗਾਇਆ ਜਾ ਰਿਹਾ ਹੈ ਕਈ ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਦੇਖਿਆ ਜਾ ਰਿਹਾ ਹੈ ਕਿ ਕਾਫੀ ਮਾਹੌਲ ਜਿਹੜਾ ਗਰਮ ਹੁੰਦਾ ਨਜ਼ਰ ਆ ਰਿਹਾ ਪਰ ਦੂਜੇ ਪਾਸੇ ਕਿ ਕਿਸਾਨ ਵੀਰ ਦੇ ਵੱਲੋਂ ਕਹਿ ਗਿਆ ਕਿ ਪੰਚਾਇਤੀ ਚੋਣ ਦੇ ਮੱਦੇ ਨਜ਼ਰ ਇਹ ਮੁੱਦਾ ਕਿਸੇ ਨੇ ਨਹੀਂ ਚੁੱਕਿਆ ਉਹਨਾਂ ਨੇ ਫਿਰੋਜ਼ਪੁਰ ਦੇ ਵਿਧਾਇਕ ਦੇ ਉੱਤੇ ਵੀ ਇਲਜ਼ਾਮ ਲਗਾਏ ਐਨਐਸਓ ਨੂੰ ਲੈ ਕੇ ਕਈ ਖੁਲਾਸੇ ਕੀਤੇ ਨੇ ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ ਪੰਜਾਬ ਵਾਸੀ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਇੱਕ ਵੀਡੀਓ ਮੈਂ ਹੁਣ ਪਾਉਣ ਦੀ ਜ਼ਰੂਰਤ ਪਈ ਇਹ ਮਸਲਾ ਕਿਸਾਨੀ ਨਾਲ ਸੰਬੰਧਤ ਨਹੀਂ ਪਰ ਕਾफी ਸੋਚਿਆ ਕਿ ਹਸਤੇ ਕੌਣ ਬੋਲੇਗਾ ਕਿਉਂਕਿ ਕੋਈ ਵੀ ਪੋਲੀਟੀਕਲ ਪਾਰਟੀ ਇਸਤੇ ਨਹੀਂ ਬੋਲੇਗੀ ਕੋਈ ਵੀ ਪੋਲੀਟੀਕਲ ਜਥੇਬੰਦੀ ਇਸਤੇ ਨਹੀਂ ਬੋਲ ਰਹੀ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਬੜੀ ਹੜਾ-ਪੜਾਹੜ ਦੇ ਵਿੱਚ ਐਲਾਨ ਹੋਇਆ ਤੇ ਫਿਰੋਜ਼ਪੁਰ ਦੇ ਕਐਮਐਲਏ ਵੈਸੇ ਤਾਂ ਸਾਰੇ ਹੀ ਇਸਤੇ ਰੋਕ ਲਗਾ ਰੱਖੀ ਹੈ ਕਿ ਅਸੀਂ ਐਨਓਸੀਆਂ ਜਾਰੀ ਨਹੀਂ ਕਰਾਂਗੇ ਸਿਰਫ ਸਾਡੇ ਚਹੇਤੇ ਬੰਦਿਆਂ ਨੂੰ ਜਾਰੀ ਹੋਣਗੀਆਂ ਪਰ ਫਰੋਜਪੁਰ ਦੇ ਕਐਮਐਲਏ ਰਜਨੀਸ਼ ਦਈਆ ਫਰੋਜਪੁਰ ਦੇ ਆਤੀਦਾਰ ਉਸ ਨੇ ਬਿਲਕੁਲ ਹੀ ਸਰਪੰਚ ਆਪਣੇ ਤੌਰ ਤੇ ਐਲਾਨ ਦਿੱਤੇ ਨੇ ਤੇ ਐਨਓਸੀਆਂ ਦੇਣੀਆਂ ਬੰਦ ਕਰਤੀਆਂ ਮੰਪੂਰ ਦੇ ਵਿੱਚ ਹੁਣ ਵੀ ਇੱਕ ਧਰਨਾ ਲੱਗਿਆ ਹੋਇਆ ਪਰ ਸਮਝ ਨਹੀਂ ਆਉਂਦੀ ਕਿ ਜੇ ਤੁਸੀਂ ਸਰਪੰਚ ਆਪਣੇ ਤੌਰ ਤੇ ਬਣਾਉਣੇ ਨੇ ਜੇ ਤੁਸੀਂ ਆਪਣੀ ਮਰਜ਼ੀ ਦੇ ਸਰਪੰਚ ਬਣਾਉਣੇ ਨੇ ਤੇ ਫਿਰ ਇਹ ਜਿਹੜਾ ਇਲੈਕਸ਼ਨ ਵਾਲਾ ਧਕਵਾਂ ਚ ਤੁਸੀਂ ਕਰ ਹੀ ਕਿਉਂ ਰਹੇ ਹੋ ਇਸ ਦੀ ਜ਼ਰੂਰਤ ਹੀ ਨਹੀਂ ਕਿਉਂ ਲੋਕਾਂ ਨੂੰ ਪਾਇਆ ਹੋਇਆ ਕੁੱਪੇ ਝਾਗ ਦੇ ਵਿੱਚ ਕਿ ਤੁਸੀਂ ਇਲੈਕਸ਼ਨ ਹੋਣਗੇ ਜੀ ਕਾਗਜ਼ ਪੂਰੇ ਕਰੋ ਬੜਾ ਅਸੀਂ ਮਤਲਬ ਬਿਨਾਂ ਭਗਵੰਤ ਮਾਨ ਸਾਹਿਬ ਐਲਾਨ ਕਰਦੇ ਰਹੇ ਕਿ ਅਸੀਂ ਬਿਨਾਂ ਪਾਰਟੀ ਦੇ ਚੋਣ ਨਿਸ਼ਾਨ ਤੋਂ ਇਲੈਕਸ਼ਨ ਕਰਾਵਾਂਗੇ ਜਿਹੜਾ ਮਰਜ਼ੀ ਲੜ ਸਕਦਾ ਇਹ ਕਿਹੋ ਜਿਹੀ ਜਮਹੂਰੀਅਤ ਹੈ ਅਸੀਂ ਕਹਿੰਦੇ ਹਾਂ ਕਿ ਮੋਦੀ ਬੀਜੇਪੀ ਨੇ ਜਮਹੂਰੀਅਤ ਦਾ ਗਲਾ ਘੁੱਟਿਆ ਤੇ ਪੰਜਾਬ ਦੀ ਆਵਾਜ਼ ਦੀ ਪਾਰਟੀ ਕਿਹੜਾ ਉਸ ਤੋਂ ਘੱਟ ਹੈ ਉਸ ਤੋਂ ਚਾਰ ਕਦਮ ਵਧ ਕੇ ਪਰ ਇਸ ਤੇ ਕੋਈ ਨਹੀਂ ਬੋਲੇਗਾ ਕਿਉਂਕਿ ਅਕਾਲੀਆਂ ਦੇ ਸਮੇਂ ਵੀ ਅਜਿਹਾ ਹੋਇਆ ਤੇ ਕਾਂਗਰਸੀਆਂ ਦੇ ਸਮੇਂ ਵੀ ਤਾਂ ਉਸੇ ਚੋ ਇਹ ਜਿਹੜੇ ਕਹਿੰਦੇ ਸੀ ਅਸੀਂ ਬਦਲਾਅ ਕਰਾਂਗੇ ਤੇ ਜਦੋਂ ਇਹਦਾ ਅੰਦੇ ਖਿਲਾਫ ਕੋਈ ਬੋਲਦਾ ਕਹਿੰਦੇ ਪਿਛਲੇ ਵੀ ਤਾਂ ਐਵੇਂ ਕਰਦੇ ਰਹੇ ਅਸੀਂ ਵੀ ਐਵੇਂ ਕਰਾਂਗੇ ਸੋ ਇਸ ਕਰਕੇ ਬੇਨਤੀ ਹੈ ਸਾਰਿਆਂ ਨੂੰ ਕਿ ਜੇਕਰ ਇਦਾਂ ਹੀ ਕਰਨਾ ਤਾਂ ਫਿਰ ਇਲੈਕਸ਼ਨ ਕਰਾਉਣ ਦਾ ਟਕਵਾਂਜ ਬੰਦ ਕਰ ਦਿਓ ਮੈਂ ਬੇਨਤੀ ਕਰਨਾ ਚਾਹੁੰਦਾ ਫਰੋਜਪੁਰ ਦੇ ਇਲੈਕਸ਼ਨ ਤੇ ਜਿਹੜੇ ਇਲੈਕਸ਼ਨ ਕਮਿਸ਼ਨ ਦੇ ਮੁਖ ਨੇ ਡੀਸੀ ਮੈਡਮ ਨਵੇਂ ਆਏ ਨੇ ਡੀਸੀ ਫਰੋਜਪੁਰ ਕਿ ਤੁਹਾਡੇ ਦਫ਼ਤਰਾਂ ਦੇ ਵਿੱਚ ਛਰੇ ਆਮ ਲੋਕਾਂ ਨੂੰ ਐਨਓਸੀ ਨਹੀਂ ਦਿੱਤੀਆਂ ਜਾ ਰਹੀਆਂ ਚੁੱਲ੍ਹਾ ਟੈਕਸ ਦੀਆਂ ਰਸੀਦਾਂ ਦਿੱਤੀਆਂ ਜਾ ਰਹੀਆਂ ਜੇ ਇਲੈਕਸ਼ਨ ਇਸ ਤਰ੍ਹਾਂ ਹੀ ਕਰਾਉਣਾ ਤਾਂ ਕਿਰਪਾ ਕਰਕੇ ਇਲੈਕਸ਼ਨ ਨੂੰ ਬੰਦ ਕਰ ਦਿਓ ਆਪਦੀ ਮਰਜ਼ੀ ਨਾਲ ਸਰਪੰਚਾਂ ਲਾਣ ਲਗੋ ਪਰ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਨਾ ਖਾਸ ਕਰਕੇ ਪਿੰਡਾਂ ਵਾਲਿਆਂ ਨੂੰ ਜੇ ਤੁਸੀਂ ਇਸ ਧੱਕੇਸ਼ਾਹੀ ਦੇ ਖਿਲਾਫ ਨਹੀਂ ਬੋਲਦੇ ਤਾਂ ਸੋਚ ਲਓ ਕਿ ਅਗਲੇ 5 ਸਾਲ ਜਿਹੜੇ ਐਮਐਲਏ ਆਪਦੀ ਮਰਜ਼ੀ ਦੇ ਸਰਪੰਚ ਬਣਾਉਣਗੇ ਉਹ ਸਰਪੰਚ ਜੇ ਸਰਪੰਚ ਦੇ ਅੰਦਰ ਦਮ ਹੋਵੇ ਜੇ ਸਰਪੰਚ ਚੰਗਾ ਹੋਵੇ ਜੇ ਜੇ ਉਹਨੇ ਲੋਕਾਂ ਚ ਉਹਦੀ ਥੁਮਾੜੀ ਮੋਟੀ ਵਿਸਾਕ ਹੋਵੇ ਤਾਂ ਫਿਰ ਉਹ ਇਲੈਕਸ਼ਨ ਲੜਨ ਤੋਂ ਨਹੀਂ ਡਰਦਾ ਉਹ ਕਹੂਗਾ ਮੈਂ ਇਲੈਕਸ਼ਨ ਲੜਦਾ ਤੇ ਆਹ ਹਰਾਓ ਜੇ ਚੰਗਾ ਹੋ ਤਾਂ ਲੋਕ ਸਰਬਸੰਮਤੀ ਕਰ ਲੈਣਗੇ ਪਰ ਜੇ ਦੂਜੇ ਤੇ ਹਰ ਕਿਸੇ ਨੂੰ ਕਾਗਜ਼ ਨਹੀਂ ਭਰਨਦੇ ਨੇ ਸਾਡੇ ਸਭ ਤੋਂ ਜ਼ਹੀਤੇ ਦੇ ਕਾਗਜ਼ ਭਰਾਉਣੇ ਆ ਤੇ ਉਹਨੂੰ ਧੱਕੇ ਨਾਲ ਸਰਪੰਚ ਬਣਾਉਣਾ ਤਾਂ ਫਿਰ ਸੋਚ ਲੋ ਅਗਲੇ 5 ਸਾਲ ਕਿਹੋ ਜਿਹਾ ਕੰਮ ਹੋਣੇ ਤੁਹਾਡੇ ਪਿੰਡ 'ਚ ਕਿਵੇਂ ਝੂਠੇ ਪਰਚੇ ਹੋਣੇ ਆ ਕਿਵੇਂ ਤੁਹਾਡੀ ਲੁੱਟ ਹੋਣੀ ਤੇ ਕਿਵੇਂ ਕੁੱਟ ਹੋਣੀ ਆ ਸੋ ਇਸ ਕਰਕੇ ਇਸ ਬੁਰਸ਼ਾਗਰਦੀ ਦੇ ਖਿਲਾਫ ਇਸ ਤਾਨਾਸ਼ਹੀ ਦੇ ਖਿਲਾਫ ਜ਼ਰੂਰ ਬੋਲੋ ਤੇ ਦੋਸਤਾਂ ਨੂੰ ਬੇਨਤੀ ਵੀ ਇਸ ਵੀਡੀਓ ਨੂੰ ਸ਼ੇਅਰ ਵੀ ਕਰੋ ਕੱਲ ਸੋਮਵਾਰ ਹੈ ਡੀਸੀ ਫਿਰੋਜ਼ਪੁਰ ਨੂੰ ਮਿਲਿਆ ਜਾਵੇ ਇਸ ਤੇ ਕਿ ਇਹ ਲੋਕਤੰਤਰ ਦਾ ਘਾਣ ਹੈ ਜਿਤਨਾ ਨਾ ਜਿਤਨਾ ਅਗਲੀ ਗੱਲ ਹੈ ਪਰ ਤੁਸੀਂ ਤਾਂ ਲੋਕਾਂ ਨੂੰ ਕਾਗਜ਼ ਨਹੀਂ ਭਰਨ ਦੇ ਰਹੇ ਇਹ ਕਿੱਥੋਂ ਦਾ ਇਨਸਾਫ ਹੈ ਸੋ ਇਸ ਕਰਕੇ ਇਹ ਟਕਵੰਚ ਕਰਨੇ ਬੰਦ ਕਰੋ ਜਾਂ ਤਾਂ ਸਾਰਿਆਂ ਨੂੰ ਕਾਗਜ਼ ਭਰਨ ਦਿਓ ਜਿਹੜਾ ਵੀ ਭਰਨਾ ਚਾਹੁੰਦਾ ਹੈ ਜਾਂ ਫਿਰ ਇਹ ਸਾਰਾ ਕੁਝ ਬੰਦ ਕਰਕੇ ਸਿੱਧਾ ਐਲਾਨ ਕਰੋ ਕਿ ਸਾਡੀ ਤਾਨਾਸ਼ਾਹੀ ਹੈ ਤੇ ਅਸੀਂ ਜਿਹੜਾ ਇੱਥੇ ਆਪਣੀ ਮਰਜ਼ੀ ਨਾਲ ਸਰਪੰਚ ਬਣਾਵਾਂਗੇ ਸੋ ਸਾਰੇ ਸਰਪੰਚੀ ਦੇ ਚਾਹਵਨ ਵੀਰਾਂ ਨੂੰ ਬੇਨਤੀ ਹੈ ਕਿ ਕੱਲ ਨੂੰ ਸੋਮਵਾਰ ਆਪੋ ਆਪਣੇ ਪਿੰਡਾਂ ਚੋਂ ਲੋਕਾਂ ਨੂੰ ਲੈ ਕੇ ਡੀਸੀ ਫਿਰੋਜ਼ਪੁਰ ਨੂੰ ਮਿਲੋ ਤਾਂ ਕਿ ਇਸ ਤੇ ਹੱਲ ਹੋਵੇ ਨਹੀਂ ਫਿਰ ਟਕਵਾਂਜ ਨੂੰ ਖਤਮ ਕਰੋ ਔਰ ਸਿੱਧਾ ਐਲਾਨ ਕਰੋ ਕਿ ਇੱਥੇ ਤਾਨਾਸ਼ਾਹੀ ਹੈ ਔਰ ਫਿਰ ਲੋਕ ਦੇਖ ਲੈਣਗੇ ਕਿ ਤਾਨਾਸ਼ਾਹੀ ਨਾਲ ਕਿਵੇਂ ਲੜਨਾ ਹੈ ਲੋਕ ਤੁਹਾਨੂੰ ਪਿੰਡਾਂ ਚ ਫੜਨੋ ਵੀ ਰੋਕ ਲੈਣਗੇ ਸੋ ਇਸ ਬੁਰਸ਼ਾਗਰਦੀ ਦੇ ਖਿਲਾਫ ਇਕੱਠੇ ਹੋਵੋ ਸਾਰੇ ਵੀਰ ਤੇ ਕੱਲ ਨੂੰ 11 ਵਜੇ ਡੀਸੀ ਫਿਰੋਜ਼ਪੁਰ ਨੂੰ ਮਿਲੋ ਔਰ ਉਸ ਨੂੰ ਦੱਸੋ ਔਰ ਉਸ ਦੱਸੋ ਨੇ ਉਸ ਤੋਂ ਪੁੱਛੋ ਕਿ ਕੀ ਲੋਕਤੰਤਰ ਹੈ ਕਿ ਤਾਨਾਸ਼ਾਹੀ ਹੈ ਜੇ ਤਾਨਾਸ਼ਾਹੀ ਹੈ ਤਾਂ ਫਿਰ ਜੋ ਮਰਜ਼ੀ ਕਰੋ ਫਿਰ ਲੋਕ ਵੀ ਤੁਹਾਨੂੰ ਉਦਾਂ ਹੀ ਵੇਖਣਗੇ ਤੇ ਜੇ ਲੋਕਤੰਤਰ ਹੈ ਤਾਂ ਫਿਰ ਸਾਰਿਆਂ ਨੂੰ ਕਿਉਂ ਨਹੀਂ ਰਸੀਦਾ ਮਿਲ ਰਹੀਆਂ ਸਾਰਿਆਂ ਨੂੰ ਇਹਨੂੰ ਸੀ ਕਿਉਂ ਨਹੀਂ ਮਿਲ ਰਹੀਆਂ ਸਾਰਿਆਂ ਨੂੰ ਇਲੈਕਸ਼ਨ ਲੜਦਾ ਹੱਕ ਕਿਉਂ ਨਹੀਂ ਹੈ ਸੋ ਇੰਨੀਆਂ ਬੇਨਤੀਆਂ ਨੇ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਫਰੋਇਪੁਰ ਦਿਹਾਤੀ ਦਾ ਐਮਐਲਏ ਰਜਨੀਸ਼ ਦਈਆ ਇਹ ਗੁੰਡਾਗਰਦੀ ਕਰ ਰਿਹਾ ਬਾਕੀ ਵੀ ਕਰ ਰਹੇ ਨੇ ਪਰ ਉਹ ਕੁਝ ਜ਼ਿਆਦਾ ਹੀ ਚਾਂਬੜਾ ਹੋਇਆ ਸੋ ਦੇਖਾਂਗੇ ਉਹਨਾਂ ਨੂੰ ਵੀ ਨਜੱਠਾਂਗੇ ਪਰ ਇੱਕ ਵਾਰੀ ਤੁਸੀਂ ਡੀਸੀ ਫਰੋਇਪੁਰ ਨੂੰ ਸਵੇਰੇ ਸੋਮਵਾਰ ਮਿਲਣਾ ਵਾਤਵਾਤ ਲੋਕ ਪਹੁੰਚੋ ਜੀ ਧੰਨਵਾਦ ਦੇਖਿਆ ਜਾਵੇ ਤਾਂ ਇਸ ਵਾਰ ਦੀਆਂ ਪੰਚਾਇਤੀ ਚੋਣਾਂ ਕਾਫੀ ਵੱਖਰੀਆਂ ਨਜ਼ਰ ਆ ਰਹੇ ਨੇ ਕਈ ਥਾਵਾਂ ਤੇ ਤਾਂ ਵਿਧਾਇਕਾਂ ਬਾਰੇ ਖੁਲਾਸੇ ਵੀ ਹੋ ਰਹੇ ਨੇ ਬਿਉਰਾ ਰਿਪੋਰਟ ਹਰਪ ਪੰਜਾਬ ਟੀਵੀ